ਸਤਿ ਸ੍ਰੀ ਅਕਾਲ ਜੀ ਸਮੂਹ ਦਰਸ਼ਕਾਂ ਨੂੰ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਵੱਲੋਂ ਬਣਾਏ YouTube channel kheti gyan ate vikas ਤੇ ਸਮੂਹ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਡਾਕਟਰ ਗੁਰਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਡਾਕਟਰ ਬਲਜਿੰਦਰ ਸਿੰਘ ਜੀ, ਇਹਨਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਇਸ ਪ੍ਰੋਗਰਾਮ ਦੇ ਵਿੱਚ। ਕਿਸਾਨ ਵੀਰੋ, ਜਿਵੇਂ ਆਪਾਂ ਜਾਣਦੇ ਹਾਂ, ਅੱਗੇ ਆਪਣੀ ਫਸਲ ਜਿਹੜੀ ਹੋਊਗੀ, ਮੁੱਖ ਫਸਲ ਪੰਜਾਬ ਦੀ ਗੱਲ ਕਰੀਏ, ਦੋ ਹੀ ਨੇ, ਨਰਮਾ ਅਤੇ ਝੋਨਾ। ਜੇ ਨਰਮੇ ਦੀ ਗੱਲ ਕਰੀਏ, ਉਹਦੀ ਬਿਜਾਨ ਜਿਹੜੀ ਹੁਣੇ ਹੀ ਹੋਣੀ ਹੈਗੀ, ਉਹਦੇ ਵਾਸਤੇ ਨਹਿਰੀ ਪਾਣੀ ਦੀ ਸਪਲਾਈ ਜਿਹੜੀ ਆਪਾਂ ਦੇਖਾਂਗੇ ਉਹ ਆ ਚੁੱਕੀ ਹੈਗੀ ਤੇ ਉਹਦੇ ਵਾਸਤੇ ਜਿਹੜਾ ਢੁਕਵਾਂ ਸਮਾਂ ਗਾ ਉਹ ਨਰਮੇ ਦੀ ਬਿਜਾਨ ਦਾ, ਨਰਮੇ ਦੀ ਬਿਜਾਨ ਵਾਸਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਕਿਹੜੇ-ਕਿਹੜੇ ਜ਼ਰੂਰੀ ਨੁਕਤੇ ਨੇ, ਉਹਦੇ ਬਾਰੇ ਡਾਕਟਰ ਬਲਜਿੰਦਰ ਸਿੰਘ ਜੀ ਆਪਣੇ ਨਾਲ ਉਹ ਨੁਕਤੇ ਸਾਂਝੇ ਕਰਨਗੇ। ਡਾਕਟਰ ਸਾਹਿਬ, ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਨਹਿਰੀ ਪਾਣੀ ਦੀ ਸਪਲਾਈ ਆ ਚੁੱਕੀ ਹੈ ਜੀ, ਤੇ ਹੋਰ ਕਿਹੜੇ-ਕਿਹੜੇ ਜ਼ਰੂਰੀ ਗੱਲਾਂ ਹੈਗੀਆਂ ਜਾਂ ਜ਼ਰੂਰੀ ਨੁਕਤੇ ਨੇ ਜਿਹੜੇ ਕਿ ਕਿਸਾਨ ਉਹ ਧਿਆਨ ਦੇ ਵਿੱਚ ਰੱਖਣ ਤਾਂ ਕਿ ਉਹਨਾਂ ਦੀ ਜਿਹੜੀ ਅਗਲੀ ਫਸਲ ਆ ਗਈ ਬਹੁਤ ਵਧੀਆ ਹੋਵੇ?
ਹਾਂਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਢੁਕਵਾਂ ਸਮਾਂ ਤੁਹਾਡੇ ਅਨੁਸਾਰ ਵੀ ਸਹੀ ਸਮਾਂ, ਸਹੀ ਬੀਜ ਦੀ ਚੋਣ ਤੇ ਇਹਦੀ ਜਿਹੜੀ ਹੈਗੀ ਹੈ ਡੂੰਘੀ ਵਹਾਈ।
ਠੀਕ ਹੈ।
ਡੂੰਘੀ ਵਹਾਈ ਭਾਵ ਇੱਕ ਵਾਰੀ ਸੁੱਕੇ ਵਾਹਣ ਨੂੰ ਡੂੰਘਾ ਵਾਹੁਣਾ ਹੈ।
ਠੀਕ ਹੈ ਜੀ।
ਤੇ ਇਹ ਬਹੁਤ ਇਹਦੇ ਲਈ ਲਾਜ਼ਮੀ ਹੋ ਜਾਂਦਾ ਹੈ।
ਇਹ ਕੀ ਫਾਇਦੇ ਇਹਦੇ, ਡੂੰਘੀ ਵਹਾਈ ਵੀ ਜ਼ਰੂਰੀ ਹੈ ਜੀ ਨਰਮੇ ਦੇ ਵਿੱਚ ਕਰਨੀ?
ਹਾਂਜੀ, ਬੜਾ ਵਧੀਆ ਸਵਾਲ ਕੀਤਾ ਤੁਸੀਂ।
ਜੀ।
ਕਿ ਇਹ ਹੈ ਵੀ ਜਿਹੜੀਆਂ ਸਾਡੀਆਂ ਪੁਰਾਣੀਆਂ ਦੇਸੀ ਕਿਸਮਾਂ ਹੋਇਆ ਕਰਦੀਆਂ ਸੀ ਨਰਮੇ ਦੀਆਂ, ਉਹਨਾਂ ਦੀ ਜੜ ਆ ਜਿਹੜੀ ਮੂਸਲੀ ਹੋਇਆ ਕਰਦੀ ਸੀ।
ਠੀਕ ਹੈ ਜੀ। ਜੀ।
ਪਰੰਤੂ ਜਿਹੜੇ ਸਾਡੇ ਆ ਜਿੰਨੇ ਵੀ BT hybrid ਜਿਹੜੇ ਹੁਣ ਪ੍ਰਚਲਿਤ ਨੇ, ਇਹਨਾਂ ਦੀ ਜੜ ਆ ਜਿਹੜੀ ਡੂੰਘੀ ਨਾ ਜਾ ਕੇ ਪਾਸੇ ਨੂੰ, ਮੂਸਲੀ ਘੱਟ ਬਣਦੀ ਹੈ, ਪਾਸੇ ਨੂੰ ਇਹ ਜ਼ਿਆਦਾ ਫੈਲਦੀ ਹੈ।
ਠੀਕ ਹੈ ਜੀ।
ਤੇ ਉਹਦਾ ਕਰਕੇ ਕੀ ਹੈ ਕਿ ਇਹਦੇ 'ਚ ਇੱਕ ਤਾਂ ਜਦੋਂ ਥੋੜ੍ਹੀ ਜਿਹੀ ਵੀ ਹਵਾ ਆਉਂਦੀ, ਪਾਣੀ ਲੱਗਿਆ ਹੁੰਦਾ ਹੈ, ਤੇ ਨਰਮਾ ਡਿੱਗ ਛੇਤੀ ਪੈਂਦਾ ਹੈ।
ਜੀ।
ਇੱਕ ਜਿਵੇਂ ਆ ਜਿਹੜੀ ਸਾਡੀ ਪਿਛਲੇ ਸਾਲਾਂ 'ਚ ਦੇਖਿਆ ਸੀ, ਇਹਦੇ ਤੇ ਪੈਰਾਵਿਲਟ ਬਹੁਤ ਆਉਂਦੀ ਹੈ।
ਠੀਕ ਹੈ ਜੀ।
ਤੇ ਜਿੰਨੀ ਜੜ, ਇਹ ਵੀ ਹੈ ਵੀ ਜਿੰਨੀ ਜੜ ਡੂੰਘੀ ਜਾਊਗੀ ਤੇ ਉਹ ਥੱਲੇ ਤੱਕ ਮਤਲਬ ਜਿਹੜੇ ਆਪਣੇ ਖੁਰਾਕੀ ਤੱਤ ਲੈ ਲੂਗੀ, ਖੁਰਾਕੀ ਤੱਤਾਂ ਦੀ ਜਿਹੜੀ ਹੈ ਕਮੀ ਵੀ ਉਹਦੇ ਵਿੱਚ ਘੱਟ ਦੇਖਣ ਨੂੰ ਮਿਲੂਗੀ। ਇਹਦੀ ਡੂੰਘੀ ਵਹਾਈ ਦਾ ਇੱਕ ਹੋਰ ਜਿਹੜਾ ਫਾਇਦਾ ਹੈ ਕਿ ਜਦੋਂ ਡੂੰਘੀ ਵਹਾਈ ਹੋ ਗਈ ਤੇ ਉੱਥੇ ਰੌਣੀ ਵੀ ਜਿਹੜੀ ਹੈਗੀ ਹੈ ਭਰਵੀਂ ਹੋ ਜਾਣੀ, ਜਿਹਨੂੰ ਅਸੀਂ ਜਟਕੀ ਭਾਸ਼ਾ ਦੇ ਵਿੱਚ ਗੱਡਵੀਂ ਰੌਣੀ ਕਹਿ ਦਿੰਦੇ ਹਾਂ। ਤੇ ਰੌਣੀ ਵੀ ਬਹੁਤ ਵਧੀਆ ਹੋਵੇ। ਜਿਵੇਂ ਹੁਣ ਨਹਿਰੀ ਪਾਣੀ ਦੀ ਸਪਲਾਈ ਤੁਸੀਂ ਦੱਸ ਚੁੱਕੇ ਹੋ, ਆ ਚੁੱਕੀ ਹੈ।
ਜੀ।
ਤੇ ਬਿਲਕੁਲ ਨਹਿਰੀ ਪਾਣੀ ਦੀ ਜਿਹੜੀ ਸਪਲਾਈ ਹੈ ਨਿਰਵਿਘਨ ਚੱਲਣੀ ਹੈ, ਬਿਲਕੁਲ ਟੇਲਾਂ ਤੱਕ। ਇਹ ਜਿਹੜਾ ਸਾਡੀ ਵਿਭਾਗ ਦਾ, ਸਰਕਾਰ ਦਾ ਇਹ ਹੈ ਵੀ ਬਿਲਕੁਲ ਟੇਲਾਂ ਤੱਕ ਪਾਣੀ ਹੈ ਜਿਹੜਾ ਪਹੁੰਚੇ।
ਪਾਣੀ ਪਹੁੰਚਦਾ, ਠੀਕ ਹੈ ਜੀ।
ਉਹਦੇ ਨਾਲ ਕੀ ਹੈ, ਜੋ ਡੂੰਘਾ ਵਾਹਿਆ ਗਿਆ ਵਾਹਣ ਤੇ ਉੱਥੇ ਜਿਹੜੀ ਰੌਣੀ ਵੀ ਭਰਵੀਂ ਹੋਣੀ ਹੈ।
ਠੀਕ ਹੈ ਜੀ।
ਤੇ ਜਿਹੜਾ ਪਹਿਲਾ ਸਾਡਾ ਕੋਰ ਵਾਲਾ ਪਾਣੀ ਹੈ, ਜਿਹੜਾ ਅਸੀਂ ਪਹਿਲਾ ਪਾਣੀ ਕਹਿ ਦਿੰਦੇ ਹਾਂ, ਅਸੀਂ ਉਹਨੂੰ ਕੋਰ ਕਹਿ ਦਿੰਦੇ ਹਾਂ, ਉਹ ਪਾਣੀ ਓਨਾ ਉਹ ਅਸੀਂ ਸਮੇਂ ਬਾਅਦ ਅਸੀਂ ਦੇ ਸਕਾਂਗੇ।
ਜੀ। ਠੀਕ ਹੈ ਜੀ।
ਜਿੰਨਾ ਪਾਣੀ ਜਿਹੜਾ ਪਹਿਲਾਂ ਜੇ ਅਸੀਂ ਰੌਣੀ ਪਤਲੀ ਕਰ ਦਿਆਂਗੇ ਤਾਂ ਪਹਿਲਾ ਪਾਣੀ ਸਾਨੂੰ ਛੇਤੀ ਲਾਉਣਾ ਪਊਗਾ।
ਛੇਤੀ ਲਾਉਣਾ ਪਊ।
ਤਾਂ ਉਹਦੀ ਇੱਕ ਤਾਂ ਇਹਦੀ ਜਿਹੜੀ ਇਹਦਾ ਕਰੈਕਟਰ ਹੀ ਇਹ ਹੈ ਵੀ ਜੜ ਇਹਦੀ ਡੂੰਘੀ ਘੱਟ ਜਾਂਦੀ ਹੈ, ਤੇ ਜਦੋਂ ਪਹਿਲਾ ਪਾਣੀ ਹੀ ਸਾਨੂੰ ਛੇਤੀ ਲਾਉਣਾ ਪੈ ਗਿਆ ਤੇ ਉਹ ਜੜ ਨੇ ਡੂੰਘਾ ਨਹੀਂ ਜਾਣਾ।
ਡੂੰਘਾ ਨਹੀਂ ਜਾਣਾ।
ਤੇ ਜਦੋਂ ਅਸੀਂ ਇੱਕ ਵਾਰੀ ਭਰਮੀ ਰੌਣੀ ਕਰਤੀ, ਇਹਦੀ ਜੜ ਆ ਜਿਹੜੀ ਡੂੰਘੀ ਜਾਣੀ ਹੈ।
ਠੀਕ ਹੈ ਜੀ।
ਤੇ ਉਹਦੇ ਵਿੱਚ ਜਦੋਂ ਸਾਨੂੰ ਪਾਣੀ ਛੇਤੀ ਦੇਣਾ ਪੈ ਗਿਆ ਤਾਂ ਉਹਦੇ 'ਚ ਨਦੀਨਾਂ ਦੀ ਪ੍ਰੋਬਲਮ ਵੀ ਆਉਂਦੀ ਹੈ, ਕਿਉਂਕਿ ਪਾਣੀ ਛੇਤੀ ਦਿੱਤਾ ਨਾ ਉਦੋਂ ਜਿਹੜਾ ਨਰਮੇ ਦੇ ਸੀਲਰ ਵੱਜ ਨਹੀਂ ਸਕਦੇ, ਨਰਮਾ ਛੋਟਾ ਹੁੰਦਾ ਹੈ, ਕਿਉਂਕਿ ਮਿੱਟੀ ਦੇ ਨਾਲ ਉਹ ਪੱਟਿਆ ਜਾਂਦਾ ਹੈ।
ਠੀਕ ਹੈ ਜੀ।
ਤੇ ਉਹ ਨਦੀਨਾਂ ਦੀ ਪ੍ਰੋਬਲਮ ਵੀ ਜਿਹੜੀ ਹੈਗੀ ਹੈ ਉੱਥੇ ਵੱਧ ਆਉਂਦੀ ਜਿੱਥੇ ਪਤਲੀ ਰੌਣੀ ਹੁੰਦੀ ਹੈ।
ਦੋ ਗੱਲਾਂ ਦਾ ਧਿਆਨ ਹੋ ਗਿਆ ਵੀ ਕਿਸਾਨ ਜ਼ਿਆਦਾ ਰੱਖਣਗੇ, ਇੱਕ ਤਾਂ ਆਪਣਾ ਡੂੰਘੀ ਵਹਾਈ ਤੇ ਭਰਵੀਂ ਰੌਣੀ। ਤੇ ਤੀਸਰੀ ਗੱਲ ਜੇ ਆਪਾਂ ਕਰੀਏ, ਜਿਵੇਂ ਮੈਂ ਪਹਿਲਾਂ ਡਾਕਟਰ ਸਾਹਿਬ ਤੁਹਾਨੂੰ ਪੁੱਛ ਰਿਹਾ ਸੀ ਵੀ ਕਿਹੜੀ ਕਿਸਮ ਦੀ ਚੋਣ ਕਰਨ ਵੀ ਕਿਸਾਨ, ਕਿਉਂਕਿ ਪਿਛਲੇ ਸਾਲਾਂ ਤੋਂ ਲਗਾਤਾਰ ਜੇ ਨਰਮਾ ਬੀਜ ਰਿਹਾ ਕੋਈ, ਪਰ ਫਿਰ ਵੀ ਉਹਨਾਂ ਦੇ ਮਨ ਦੇ ਵਿੱਚ ਹਰੇਕ ਸਾਲ ਹੀ ਇਹ ਸਵਾਲ ਆਉਂਦਾ ਕਿ ਕਿਹੜੀ ਕਿਸਮ ਦੀ ਚੋਣ ਕਰੀਏ, ਉਹਦੇ ਬਾਰੇ ਕੁਝ ਜਾਣਨਾ ਪਾਓ।
ਇਹਦੇ 'ਚ ਇਹ ਹੈ ਜੀ, ਹਰ ਇੱਕ ਜਿਹੜੀ ਮਿੱਟੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਜਿਹੜੀ ਹੈਗੀ ਹੈ ਆਪਣੀ ਕਿਸਮ ਕਹਿ ਲਓ ਜਾਂ ਹਾਈਬ੍ਰਿਡ ਆ ਜਿਹੜਾ ਉਹ ਕਾਮਯਾਬ ਹੁੰਦਾ ਦੇਖਿਆ।
ਖੇਤ ਦੇ ਹਿਸਾਬ ਤੇ।
ਖੇਤ ਦੇ ਹਿਸਾਬ ਦੇ। ਤੇ ਇਹੀ ਮੈਂ ਕਹੂੰਗਾ ਜਿਹੜੀ ਪਿਛਲੇ ਸਾਲ ਜਿਹੜੀ ਕਿਸਾਨ ਨੇ ਆਪ ਪਰਖੀ ਵੀ ਹੈ ਜਾਂ ਉਹਦੇ ਆਸ-ਪਾਸ ਦੇ ਖੇਤਾਂ ਦੇ ਵਿੱਚ, ਉਸ ਏਰੀਏ ਦੇ ਵਿੱਚ ਜਿਹੜੀ ਪਿਛਲੇ ਸਾਲ ਜਿਹੜੀ ਕਿਸਮ ਨੇ ਵਧੀਆ ਪਰਫਾਰਮ ਕੀਤਾ ਹੈ, ਇਹਦਾ ਭਾਵ ਉਹ ਏਰੀਏ ਵਾਸਤੇ ਉਹ ਢੁਕਵੀਂ ਹੈ।
ਠੀਕ ਹੈ ਜੀ। ਢੁਕਵੀਂ ਹੈ।
ਤੇ ਉਹਨਾਂ ਦੇ ਵਿੱਚੋਂ ਉਹਦੇ ਹਿਸਾਬ ਨਾਲ ਮਤਲਬ ਉਹ ਚੋਣ ਕਰਨ। ਇੱਕ ਜਿਹੜਾ ਕਿਸਾਨ ਮਤਲਬ ਕਿ ਜ਼ਿਆਦਾ ਬੀਜਦਾ, ਕੋਈ 5-7 ਕਿੱਲਿਆਂ ਵਾਲਾ ਹੈ, ਤਾਂ ਉੱਥੇ ਇਹ ਹੈ ਵੀ ਉਹ ਇੱਕੋ ਜਿਹੜੀ ਹੈਗੀ ਹੈ ਕਿਸਮ ਨੂੰ ਅਪਣਾਉਣ ਦੀ ਬਜਾਏ ਦੋ ਤਿੰਨ ਕਿਸਮਾਂ।
ਠੀਕ ਹੈ ਜੀ। 5-7 ਕਿੱਲੇ, ਠੀਕ ਹੈ ਜੀ। ਦੋ ਤਿੰਨ। ਠੀਕ ਹੈ।
ਤੇ ਨਾਲੇ ਉਹਨੂੰ ਅਗਲੇ ਸਾਲ ਵਾਸਤੇ ਪਤਾ ਲੱਗ ਜੂ ਵੀ ਕਿਹੜੀ ਕਿਸਮ ਦੀ ਜਿਹੜੀ ਤੁਲਨਾਤਮਕ ਕਿਹੜੀ ਕਿਸਮ ਚੰਗੀ ਰਹੀ।
ਯਾਨੀ ਕਿ ਫਿਰ ਅਗਲੇ ਸਾਲ ਉਹ ਦੋ ਤਿੰਨ ਕਿਸਮਾਂ ਜੇ ਬੀਜਦਾ, ਉਹਦੇ ਚੋਂ ਜਿਹੜੀ ਵਧੀਆ ਰਹੂਗੀ, ਉਹ ਫਿਰ ਉਹਦੀ ਚੋਣ ਕਰ ਸਕਦਾ।
ਹਾਂ, ਬਿਲਕੁਲ।
ਠੀਕ ਹੈ ਜੀ।
ਕਿਉਂਕਿ ਦੇਖਿਆ ਐਵੇਂ ਦੇਖੋ ਦੇਖ, ਹਾਂਜੀ, ਕੁਛ ਕੁ ਚਲੋ ਨਾਮ ਤਾਂ ਕੀ ਲੈਣਾ, ਕੁਛ ਕੁ ਕਿਸਮਾਂ ਵਾਸਤੇ ਪਿੱਛੇ ਹੀ ਲੋਕ ਪਏ ਹੋਏ ਨੇ।
ਠੀਕ ਹੈ ਜੀ।
ਮਤਲਬ ਇਹ ਨਹੀਂ ਹੈ।
ਠੀਕ ਹੈ ਜੀ।
ਜਿਹੜੇ ਕਿਸਮਾਂ ਜਾਂ ਦੂਸਰੇ ਹਾਈਬ੍ਰਿਡ ਹੈ, ਜਿਹੜੇ ਸਾਡੇ BT hybrid ਹੈ, ਵੈਸੇ ਆਪਾਂ ਕਿਸਮ ਬੋਲਦੇ ਹਾਂ ਜੱਟ ਕੀ ਭਾਸ਼ਾ ਦੇ ਵਿੱਚ।
ਠੀਕ ਹੈ ਜੀ।
ਤਾਂ ਹੋਰ ਵੀ ਕਈ ਮਤਲਬ ਕੰਪਨੀਆਂ ਦੇ ਬਹੁਤ ਵਧੀਆ BT hybrid ਨੇ ਜਿਹੜੇ ਮਤਲਬ ਕਿ ਬਹੁਤ ਵਧੀਆ ਇਹ ਸਾਡੇ ਪਰਫਾਰਮ ਕਰ ਰਹੇ ਨੇ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਕਿਸਾਨਾਂ ਦੇ ਮਨ ਦੇ ਵਿੱਚ ਬੜਾ ਵਹਿਮ ਆ, ਜਿਵੇਂ ਕਿ ਅਮਰੀਕਨ ਸੁੰਡੀ ਨਹੀਂ ਲੱਗਦੀ ਸੀਗੀ ਨਰਮੇ ਨੂੰ, ਉਹੋ ਜਿਹੀ ਕਿਸਮ ਆ ਗਈ ਸੀਗੀ। ਕੀ ਕੋਈ ਇਹੋ ਜਿਹੀ ਕਿਸਮ ਹੈਗੀ ਆ ਜਿਹਨੂੰ ਕਿ ਗੁਲਾਬੀ ਸੁੰਡੀ ਨਾ ਲੱਗੇ? ਕਿਉਂਕਿ ਬੜਾ ਕਿਸਾਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਗਾ ਵੀ ਇਹਨੂੰ ਗੁਲਾਬੀ ਸੁੰਡੀ ਪੈਂਦੀ ਹੈ, ਜਾਂ ਬਾਹਰੋਂ ਵੀ ਕਈ ਵਾਰੀ ਬੀਜ ਲੈ ਕੇ ਆਉਂਦੇ ਆ, ਉਹਨਾਂ ਨੂੰ ਇਹੀ ਕਹਿ ਕੇ ਦਿੱਤਾ ਜਾਂਦਾ ਵੀ ਗੁਲਾਬੀ ਸੁੰਡੀ ਇਹਨੂੰ ਨਹੀਂ ਲੱਗਦੀ। ਕੀ ਕੋਈ ਇਹੋ ਜਿਹੀ ਕਿਸਮ ਵਿਕਸਿਤ ਹੋਊਗੀ ਵੀ ਜਿਹਨੂੰ ਗੁਲਾਬੀ ਸੁੰਡੀ ਨਾ ਲੱਗੇ?
ਕਿਉਂਕਿ ਦੇਖੋ ਜੀ, ਚੰਗੇ ਲੋਕ ਵੀ ਨੇ, ਮਾੜੇ ਵੀ ਹੁੰਦੇ ਆ।
ਜੀ।
ਕਈ ਧੋਖੇਬਾਜ਼ ਲੋਕ ਵੀ ਹੁੰਦੇ ਆ ਜਿਹੜਾ ਕਿਸਾਨਾਂ ਨੂੰ ਭੰਬਲ ਭੂਸੇ 'ਚ ਪਾ ਕੇ ਮਤਲਬ ਉਹਨਾਂ ਦੀ ਲੁੱਟ ਕਰਦੇ ਆ।
ਜੀ।
ਜਿਵੇਂ ਹੁਣ ਵੀ ਆਮ ਕਈ ਵਾਰੀ ਸੁਣਨ ਦੇ ਵਿੱਚ, ਚਰਚਾ ਦੇ ਵਿੱਚ ਆਉਂਦਾ ਹੈ ਕਿ ਜੀ BT3 ਆ ਗਿਆ ਜੀ, ਫਲਾਣਾ ਆ ਗਿਆ ਜੀ, ਜਿਹਨੂੰ ਜੀ ਪਿੰਕ ਬਾਲਵਾਰਮ ਜਾਂ ਉਸੇ ਗੁਲਾਬੀ ਸੁੰਡੀ ਨਹੀਂ ਲੱਗਦੀ। ਨਹੀਂ, ਅਜੇ ਤੱਕ ਜੈਨੇਟਿਕ ਇੰਜੀਨੀਅਰਿੰਗ ਅਪਰੂਵਲ ਕਮੇਟੀ ਵੱਲੋਂ ਕੋਈ ਵੀ ਅਜਿਹਾ BT ਜਾਂ ਜਿਹਨੂੰ ਅਸੀਂ ਕਹੀਏ ਕਿ ਜੈਨੇਟਿਕਲ ਮੋਡੀਫਾਈ ਕੋਈ ਵੀ ਇਸ ਤਰ੍ਹਾਂ ਦਾ ਨਰਮਾ ਪੈਦਾ ਨਹੀਂ ਹੋਇਆ, ਜਿਹਨੂੰ ਇਹ ਜਿਹੜੀ ਗੁਲਾਬੀ ਸੁੰਡੀ ਹਾਲੇ ਤੱਕ ਨਾ ਆਉਂਦੀ ਹੋਵੇ।
ਠੀਕ ਹੈ ਜੀ। ਤੋ
ਤੇ ਮੈਂ ਇਹਦੇ ਨਾਲ ਹੀ ਇੱਕ ਗੱਲ ਹੋਰ ਕਰੂੰਗਾ।
ਬਹੁਤ ਇਹ ਇੱਥੇ ਅਹਿਮ ਹੋ ਜਾਂਦਾ ਹੈ ਕਿ ਇਹਨਾਂ ਗੱਲਾਂ ਦਾ ਇਹ ਜਿਹੇ ਭੰਬਲ ਭੂਸਿਆਂ ਦਾ ਪਾ ਕੇ ਹੀ ਕਿਸਾਨ ਦੀ ਲੁੱਟ ਕੀਤੀ ਜਾਂਦੀ ਹੈ। ਜਿਵੇਂ ਪਿਛਲੇ ਸਮੇਂ ਦੇ ਵਿੱਚ ਵੇਖਿਆ, ਇਧਰੋਂ ਲੋਕ ਗੁਜਰਾਤ ਤੋਂ ਲਿਆ ਕੇ ਜਿਹੜਾ ਅਣਅਧਿਕਾਰਤ ਬੀਜ ਆ ਉਹ ਬੀਜਦੇ ਰਹੇ ਆ। ਤੇ ਮੈਂ ਇਹੀ ਅਪੀਲ ਕਰੂੰਗਾ ਕਿਸਾਨ ਭਰਾਵਾਂ ਨੂੰ ਕਿ ਜਿਹੜਾ ਅਣਅਧਿਕਾਰਤ ਕਿਸੇ ਵੀ ਪ੍ਰਕਾਰ ਦਾ ਬੀਜ ਨਾ ਲਿਆ ਜਾਵੇ, ਪੱਕਾ ਬਿੱਲ ਲਾ ਕੇ ਲੈ ਕੇ ਰਜਿਸਟਰਡ ਜਿਹੜਾ ਸਾਡਾ ਡੀਲਰ ਹੈ ਤੇ ਉਹਦੇ ਤੋਂ ਹੀ ਇਹਦਾ ਮਤਲਬ ਕਿ ਜਿਹੜੀ ਖਰੀਦ ਕੀਤੀ ਜਾਵੇ।
ਉਸੇ ਤੋਂ ਠੀਕ ਹੈ।
ਬੀਜ ਦੀ।
ਤਾਂ ਬੜੀ ਜ਼ਰੂਰੀ ਗੱਲ ਦੱਸੀ ਡਾਕਟਰ ਸਾਹਿਬ ਨੇ ਵੀ ਕੋਈ ਵੀ ਇਹੋ ਜਿਹੀ ਕਿਸਮ ਹੈ ਨਹੀਂਗੀ, ਜੇ ਕੋਈ ਆਪਾਂ ਨੂੰ ਕਹਿੰਦਾਗਾ ਵੀ ਇਹਨੂੰ ਗੁਲਾਬੀ ਸੁੰਡੀ ਨਹੀਂ ਲੱਗਦੀਗੀ। ਇਸ ਗੱਲ ਦਾ ਸਾਰੇ ਕਿਸਾਨਾਂ ਨੇ ਬਹੁਤ ਜ਼ਿਆਦਾ ਧਿਆਨ ਰੱਖਣਾ ਵੀ ਕੋਈ ਵੀ ਹਜੇ ਤੱਕ ਇਹੋ ਜਿਹੀ ਕਿਸਮ ਡਿਵੈਲਪ ਨਹੀਂ ਹੋਈਗੀ ਆਪਣੇ ਕੋਲੇ ਵੀ ਜਿਹਨੂੰ ਗੁਲਾਬੀ ਸੁੰਡੀ ਨਾ ਲੱਗਦੀ ਹੋਵੇ। ਪਰ ਕਈ ਵਾਰੀ ਆਪਾਂ ਨੂੰ ਇਹ ਕਹਿ ਕੇ ਵੇਚ ਜ਼ਰੂਰ ਦਿੱਤੀਆਂ ਜਾਂਦੀਆਂ ਕਿਸਮਾਂ, ਤਾਂ ਇਹਨਾਂ ਗੱਲਾਂ ਦਾ ਆਪਾਂ ਬਹੁਤ ਬਹੁਤ ਧਿਆਨ ਰੱਖਣਾਗਾ। ਮੈਂ ਆਸ ਕਰਦਾ ਡਾਕਟਰ ਬਲਜਿੰਦਰ ਸਿੰਘ ਜੀ ਦੀਆਂ ਜੋ ਨਰਮੇ ਦੀ ਬਿਜਾਈ ਸੰਬੰਧੀ ਗੱਲਾਂ ਬਾਤਾਂ ਦੱਸੀਆਂ, ਇਹਨਾਂ ਗੱਲਾਂ ਦਾ ਕਿਸਾਨ ਬਹੁਤ ਬਹੁਤ ਧਿਆਨ ਰੱਖਣਗੇ। ਤੇ ਸਮੂਹ ਕਿਸਾਨਾਂ ਨੂੰ ਮੈਂ ਅਪੀਲ ਕਰੂੰਗਾ ਕਿ kheti gyan ate vikas channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੀ ਤੁਸੀਂ ਦੇਖ ਸਕੋ। ਬਹੁਤ ਬਹੁਤ ਧੰਨਵਾਦ ਜੀ।